ਪੈਸੇ ਤਾਂ ਕੋਈ ਨਹੀਂ ਲੱਗੇ ਜੀ, ਬਿਲਕੁਲ ਨਹੀਂ ਜੀ।
ਦਿੱਤੇ ਆ ਹੁਣ ਪੈਸੇ?
ਪੂਰਾ ਪਾਰਦਰਸ਼ੀ ਤਰੀਕੇ ਨਾਲ ਹੋਇਆ ਪੇਪਰ, ਇੱਕ ਰੁਪਿਆ ਨਹੀਂ ਦਿੱਤਾ ਕਿਸੇ ਨੂੰ ਜੀ। ਮਾਨ ਸਰਕਾਰ ਦੀ ਗੱਲ ਸਹੀ ਸੀ। ਪਹਿਲਾਂ ਮੈਂ ਅਸਿਸਟੈਂਟ ਲੀਗਲ ਆਫੀਸਰ ਸੀਗਾ ਪੰਜਾਬ ਪੁਲਿਸ ਦੇ ਵਿੱਚ, ਉਦੋਂ ਮੇਰਾ ਥਰਡ ਰੈਂਕ ਸੀਗਾ ਜੀ। ਹੁਣ ਮੈਂ ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਆ, ਮੇਰਾ ਫਸਟ ਰੈਂਕ ਹੈ, ਤੇ ਬਾਰੀ ਵਾਰ ਤਾਂ ਬੰਦਾ ਪੈਸੇ ਦੇ ਨਹੀਂ ਸਕਦਾ। ਮਾਨ ਸਰਕਾਰ ਦੇ ਤਹਿਤ ਨੋ ਨੋ ਟੋਲਰੈਂਸ ਟੂ ਆਪਾਂ ਕਹਿੰਦੇ ਕਰਪਸ਼ਨ ਹੈ, ਉਹਦੇ ਕਰਕੇ ਨਾ ਪਾਰਦਰਸ਼ੀ ਤਰੀਕੇ ਨਾਲ ਹੀ ਹੋਇਆ ਸਾਰਾ ਕੁਝ ਜੀ। ਕਿਸੇ ਵੀ ਸਰਕਾਰ ਨੇ ਇਹ ਉਪਰਾਲਾ, ਕਿਸੇ ਸਾਰੀ ਇੰਡੀਆ ਦੀ ਸਰਕਾਰ 'ਚ ਕਿਸੇ ਨੇ ਇਹ ਉਪਰਾਲਾ ਨਹੀਂ ਕੀਤਾ ਕਿ ਇੰਟਰਵਿਊ ਬੰਦ ਕੀਤਾ ਜਾਵੇ। ਇਸ ਗਰੁੱਪ ਬੀ ਦੀ ਪੋਸਟ ਹੈ ਤੇ ਇਹਦੇ ਵਿੱਚ ਬੰਦ ਕਰਨਾ ਬਣਦਾ ਵੀ ਸੀਗਾ ਜੀ। ਹੁਣ ਕੈਪੇਬਿਲਿਟੀ ਦੇ ਆਧਾਰ ਤੇ ਸਾਨੂੰ ਨੌਕਰੀਆਂ ਸਾਰਿਆਂ ਨੂੰ ਮਿਲੀਆਂ ਜੀ।
ਸੋ ਮੈਂ ਜਿੰਨੇ ਵੀ ਚਾਰ ਸੌ ਤਰਤਾਲੀ ਅੱਜ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਵੱਖ-ਵੱਖ ਕੁਰਸੀਆਂ ਤੇ ਜਾ ਕੇ ਬੈਠਣਗੇ ਕੱਲ੍ਹ ਨੂੰ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾ। ਹੋਰ ਪੰਜਾਬ ਸਰਕਾਰ ਨੇ ਤਰਤਾਲੀ ਹਜ਼ਾਰ ਪਹਿਲਾਂ ਨੌਕਰੀਆਂ ਦਿੱਤੀਆਂ ਔਰ ਇਸ ਕਾਫਲੇ ਨੂੰ ਅੱਗੇ ਵਧਾਉਂਦਿਆਂ ਪੰਜਾਬ ਸਰਕਾਰ ਅੱਜ ਚਾਰ ਸੌ ਤਰਤਾਲੀ ਹੋਰ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦੇਣ ਦੇ ਲਈ ਤਿਆਰੀ ਕਰ ਰਹੀ ਹੈ। ਤੁਸੀਂ ਸਾਹਮਣੇ ਦੇਖੋ ਕਿ ਅਸੀਂ ਇਸ ਵੇਲੇ ਪੰਜਾਬ ਪੁਲਿਸ ਅਕੈਡਮੀ ਫਿਲੌਰ ਦੇ ਵਿੱਚ ਆ। ਇੱਥੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਪਹੁੰਚਣਾ। ਥੱਲੇ ਤੁਹਾਨੂੰ ਜਿਹੜੇ ਨਵ ਨਿਯੁਕਤ ਵੱਖ-ਵੱਖ ਪੋਸਟਾਂ ਤੇ ਤਾਇਨਾਤ ਹੋਣ ਜਾ ਰਹੇ ਨੌਜਵਾਨ ਹੈ, ਜਾਣੀ ਇਸ ਤੋਂ ਪਹਿਲਾਂ ਬੇਰੁਜ਼ਗਾਰ ਸੀ ਤੇ ਹੁਣ ਉਹਨਾਂ ਨੂੰ ਰੁਜ਼ਗਾਰ ਮਿਲਣ ਜਾ ਰਿਹਾ। ਇਸ ਦੇ ਵਿੱਚ ਜੇ ਮੈਂ ਇੱਕ ਇੱਕ ਕਰਕੇ ਦੱਸਾਂ ਤਾਂ Assistant District Attorney in Prosecution and Litigation Department ਦੇ ਵਿੱਚ ਸਤਾਨਵੇਂ, ਟੋਟਲ ਚਾਰ ਸੌ ਤਰਤਾਲੀ ਵੱਖ-ਵੱਖ ਵਿਭਾਗਾਂ ਦੇ ਵਿੱਚ ਨੌਕਰੀਆਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ। ਮੇਰੇ ਨਾਲ ਇੱਕ ਨੌਜਵਾਨ ਖੜਾ ਹੈ। ਇਸ ਨੌਜਵਾਨ ਨੂੰ ਇਸ ਤੋਂ ਪਹਿਲਾਂ ਵੀ ਸਬ ਇੰਸਪੈਕਟਰ ਦੀ ਜਿਹੜੀ ਜੌਬ ਹੈ ਪੰਜਾਬ ਪੁਲਿਸ ਦੇ ਵਿੱਚ ਮਿਲ ਚੁੱਕੀ ਸੀ ਔਰ ਹੁਣ ਇਹ ਉਸ ਤੋਂ ਅਗਲੀ ਪੋਸਟ ਤੇ, ਜਾਣੀ ਪੇਪਰ ਦੇ ਕੇ ਸਿੱਧੀ ਪ੍ਰਮੋਸ਼ਨ ਹੈ। ਪ੍ਰਮੋਸ਼ਨ ਦੀ ਜਿਹੜੀ ਜੌਬ ਦਾ ਅੱਜ ਇਹਨਾਂ ਨੂੰ ਜਿਹੜਾ ਆਫਰ ਲੈਟਰ ਦਿੱਤਾ ਜਾਣਾ, ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤਾ ਜਾਣਾ। ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਚਾਲ ਹੈ ਜੀ?
ਵਧੀਆ ਸਰ।
ਨਾਮ ਦੱਸ ਦਿਓ ਪਹਿਲਾਂ ਤਾਂ।
ਮੇਰਾ ਕਨਿਕ ਸਿੰਗਲਾ ਨਾਮ ਹੈ ਜੀ, ਮੈਂ ਮਾਨਸਾ ਤੋਂ ਬਿਲੋਂਗ ਕਰਦਾ ਜੀ।
ਟਿੱਬਿਆਂ ਦਾ ਪੋਤਾ, ਜਿਵੇਂ ਮਾਨਸਾ ਵਾਲੇ ਪਹਿਲਾਂ ਕਹਿੰਦੇ ਨੇ ਬੜੇ ਬੈਕਵਰਡ ਜਿਹਾ ਏਰੀਆ ਤੇ ਉੱਥੋਂ ਆਇਆ ਹੋਇਆ ਨੌਜਵਾਨ ਆ। ਬੈਕਵਰਡ ਏਰੀਆ ਕਹਿੰਦੇ ਨੇ ਤੁਹਾਡੇ ਯਾਰ ਏਰੀਆ ਨੂੰ?
ਹਾਂਜੀ ਹਾਂਜੀ, ਬਿਲਕੁਲ ਬੈਕਵਰਡ ਏਰੀਆ ਕਿਹਾ ਜਾਂਦਾ ਜੀ।
ਅੱਛਾ, ਪਹਿਲਾਂ ਤਾਂ ਮਿਹਨਤ ਕਿੰਨੀ ਕੁ ਲੱਗੀ ਹੈ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਪਹਿਲਾਂ ਵੀ ਇੱਕ ਕਲੀਅਰ ਕੀਤਾ, ਉਹਦੇ ਵਿੱਚ ਕਿੰਨੀ ਕੁ ਮਿਹਨਤ ਸੀ, ਇਹਦੇ ਵਿੱਚ ਕੀ, ਕਿਉਂਕਿ ਤੁਸੀਂ ਮੋਟੀਵੇਸ਼ਨ ਹੋ, ਸਾਨੂੰ ਸੁਣਨ ਵਾਲੇ ਜਿਹੜੇ ਲੋਕ ਨੇ ਜਾਂ ਨੌਜਵਾਨ ਸੁਣ ਰਹੇ ਆ ਉਹਨਾਂ ਵਾਸਤੇ ਤੁਸੀਂ ਮੋਟੀਵੇਸ਼ਨ ਹੋ। ਆਹ ਦਿਨ ਮਸਾਂ ਲਿਆਂਦਾ ਜਾਂਦਾ ਬਹੁਤ ਵੱਡੀ ਮਿਹਨਤ ਤੋਂ ਬਾਅਦ, ਕਿੰਨੀ ਕੁ ਮਿਹਨਤ ਲੱਗੀ?
ਦੋ ਹਜ਼ਾਰ ਉੱਨੀ ਤੋਂ ਮੈਂ ਲਗਾਤਾਰ ਸਟੱਡੀ ਕਰ ਰਿਹਾ, ਪੰਜ ਸਾਲ ਹੋ ਗਏ ਜੀ ਮੈਨੂੰ ਇਹ ਘਰ ਇਹਦੇ ਵਿੱਚ ਲਾਅ ਪੜ੍ਹਦੇ ਹੋਇਆਂ। ਮੈਂ ਕਹਿੰਦਾ ਇੱਕ ਕਹਿੰਦੇ ਪੜ੍ਹਨਾ ਹੁੰਦਾ, ਇੱਕ ਕੱਢਣਾ ਹੁੰਦਾ, ਇਹ ਕੱਢਣਾ ਪੈਂਦਾ ਇਹ ਨੌਕਰੀਆਂ ਵਾਸਤੇ। ਇਹ ਜਿਹੜਾ ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਦਾ ਪੇਪਰ ਕੱਢਣਾ ਪੈਂਦਾ, ਬਹੁਤ ਮਿਹਨਤ ਲੱਗਦੀ ਹੈ ਜੀ ਇਹਦੇ ਵਾਸਤੇ। ਕੋਚਿੰਗਾਂ ਵੀ ਲੈਣੀਆਂ ਪੈਂਦੀਆਂ, ਸੈਲਫ ਸਟੱਡੀ ਨਾਲ ਵੀ ਹੋ ਜਾਂਦਾ, ਬਟ ਮਿਹਨਤ ਲਗਾਤਾਰ ਕਰੋਗੇ ਤਾਂ ਹੋ ਜਾਂਦਾ ਕਲੀਅਰ।
ਅੱਜ ਤੁਹਾਨੂੰ ਡਿਸਟ੍ਰਿਕਟ ਅਟਾਰਨੀ ਦਾ, ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਦਾ ਨਿਯੁਕਤੀ ਪੱਤਰ ਮਿਲਣ ਜਾ ਰਿਹਾ, ਇਹੀ ਹੈ।
ਜੀ ਸਰ, ਜੀ ਸਰ।
ਓਕੇ, ਅੱਛਾ, ਹੁਣ ਮੈਨੂੰ ਇਹ ਦੱਸੋ ਕਿ ਮਿਹਨਤ ਤਾਂ ਬਹੁਤ ਕੀਤੀ ਆ, ਪੈਸੇ ਕਿੰਨੇ ਕੁ ਲੱਗ ਗਏ?
ਪੈਸੇ ਤਾਂ ਕੋਈ ਨਹੀਂ ਲੱਗੇ ਜੀ, ਬਿਲਕੁਲ ਨਹੀਂ ਜੀ।
ਦਿੱਤੇ ਆ ਹੁਣ ਪੈਸੇ?
ਪੂਰਾ ਪਾਰਦਰਸ਼ੀ ਤਰੀਕੇ ਨਾਲ ਹੋਇਆ ਪੇਪਰ, ਇੱਕ ਰੁਪਿਆ ਨਹੀਂ ਦਿੱਤਾ ਕਿਸੇ ਨੂੰ ਜੀ।
ਹੂੰ
ਕਦੇ ਮਾਨ ਸਰਕਾਰ ਦੀ ਗੱਲ ਸਹੀ ਸੀ। ਪਹਿਲਾਂ ਮੈਂ ਅਸਿਸਟੈਂਟ ਲੀਗਲ ਆਫੀਸਰ ਸੀਗਾ ਪੰਜਾਬ ਪੁਲਿਸ ਦੇ ਵਿੱਚ, ਉਦੋਂ ਮੇਰਾ ਥਰਡ ਰੈਂਕ ਸੀਗਾ ਜੀ। ਹੁਣ ਮੈਂ ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਆ, ਮੇਰਾ ਫਸਟ ਰੈਂਕ ਹੈ। ਤੇ ਬਾਰੀ ਵਾਰ ਤਾਂ ਬੰਦਾ ਪੈਸੇ ਦੇ ਨਹੀਂ ਸਕਦਾ। ਤੇ ਉਹੀ ਗੱਲ ਜੀ, ਥਰਡ ਟਾਈਮ ਮੈਂ ਪੰਜਾਬ ਦੇ ਵਿੱਚ ਜੁਡੀਸ਼ੀਅਲ ਆਫੀਸਰਸ ਦੇ ਪੇਪਰ ਆਏ ਸੀ, ਇੱਕ ਸੌ ਉਣਾਸੀ ਪਰ ਦੀ ਭਰਤੀ ਹੋਈ ਸੀਗੀ, ਉਹਦੇ ਵਿੱਚ ਵੀ ਮੈਂ ਇੰਟਰਵਿਊ ਦਿੱਤਾ। ਤਾਂ ਲਗਾਤਾਰ ਮੈਂ ਪੇਪਰ ਦੇ ਰਿਹਾ ਤੇ ਲਗਾਤਾਰ ਹੀ ਮੇਰਾ ਪਹਿਲੇ ਰੈਂਕਾਂ 'ਚ ਆ ਰਿਹਾ। ਤਾਂ ਮਤਲਬ ਪੈਸੇ ਤਾਂ ਦਿੱਤੇ ਨਹੀਂ, ਇੱਕ ਤਾਂ ਮਾਨ ਸਰਕਾਰ ਦੇ ਤਹਿਤ ਨੋ ਨੋ ਟੋਲਰੈਂਸ ਟੂ ਆਪਾਂ ਕਹਿੰਦੇ ਕਰਪਸ਼ਨ ਹੈ, ਉਹਦੇ ਕਰਕੇ ਨਾ ਪਾਰਦਰਸ਼ੀ ਤਰੀਕੇ ਨਾਲ ਹੀ ਹੋਇਆ ਸਾਰਾ ਕੁਝ ਜੀ।
ਅੱਛਾ, ਪਿਛਲੀਆਂ ਸਰਕਾਰਾਂ ਵੇਲੇ ਬਹੁਤ ਕਹਿੰਦੇ ਹੁੰਦੇ ਸੀ ਕਿ ਪੈਸਾ ਦਿਓ ਜੀ, ਝੋਲੇ ਚੱਕੀ ਫਿਰਦੇ ਨੇ ਨੌਜਵਾਨ ਜਾਂ ਨੌਜਵਾਨਾਂ ਦੇ ਮਾਪੇ ਕਿ ਭਾਈ ਆ ਸਾਡਾ ਰੱਖ ਲਓ ਬੈਗ, ਸਾਡੇ ਮੁੰਡੇ ਨੂੰ ਕੋਈ ਨੌਕਰੀ ਦੇ ਹੀ ਦਿਓ, ਕੋਈ ਛੋਟੀ ਮੋਟੀ ਦੇ ਦਿਓ। ਇਹ ਸਰਕਾਰ 'ਚ ਨਹੀਂ ਨਜ਼ਰ ਆਇਆ ਕੁਛ?
ਇਹ ਸਰਕਾਰ ਦਾ ਇੱਕ ਤੁਹਾਨੂੰ ਉਪਰਾਲਾ ਦੱਸੂਗਾ ਕਿੰਨਾ ਵਧੀਆ ਸੀਗਾ। ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਦੇ ਵਿੱਚ ਇਹਨੂੰ ਆਪਾਂ ਏਡੀਏ ਕਹਿ ਦਿੰਦੇ ਹਾਂ, ਸਰਕਾਰੀ ਵਕੀਲ ਕਹਿ ਦਿੰਦੇ ਹਾਂ, ਏਪੀਪੀ ਕਹਿ ਦਿੰਦੇ ਹਾਂ। ਇਹਨੂੰ ਵੱਖ-ਵੱਖ ਸਰ ਸਟੇਟਾਂ ਦੇ ਵਿੱਚ ਵੱਖ-ਵੱਖ ਨਾਮ ਦਿੱਤਾ ਜਾਂਦਾ ਹੈ। ਇਹ ਸਰਕਾਰ ਦੇ ਕੇਸ ਲੜਦੇ ਆ, ਪਰ ਇਹਦੇ ਵਿੱਚ ਇੰਟਰਵਿਊ ਪਹਿਲਾਂ ਪੱਕੀ ਸੀਗੀ, ਪਹਿਲਾਂ ਇੰਟਰਵਿਊ ਹੋਣੀ ਹੀ ਹੋਣੀ ਹੁੰਦੀ ਸੀਗੀ। ਪਹਿਲਾਂ ਕੋਈ ਬੰਦਾ ਮੀਨਸ ਕਲੀਅਰ ਕਰ ਲੈਂਦਾ ਸੀਗਾ, ਪੇਪਰ ਲਿਖਤੀ ਪੇਪਰ ਕਲੀਅਰ ਕਰ ਲਿਆ, ਪਰ ਉਹ ਇੰਟਰਵਿਊ 'ਚ ਉਹਦਾ ਨਾਂ ਨਹੀਂ ਆਉਂਦਾ ਸੀ। ਉਹ ਤੋਂ ਬਾਅਦ ਉਹ ਫਾਈਨਲਿਸਟ ਦੇਖਦਾ ਰਹਿ ਜਾਂਦਾ ਸੀ, ਮੇਰਾ ਤਾਂ ਨਾਮ ਨਹੀਂ ਆਇਆ। ਮਾਨ ਸਰਕਾਰ ਨੇ ਪਹਿਲੀ ਵਾਰ ਇੰਟਰਵਿਊ ਖਤਮ ਕਰਤੀ ਹੈ ਪੇਪਰ ਦੇ ਵਿੱਚ।
ਅੱਛਾ, ਤੁਹਾਨੂੰ ਲੱਗਦਾ ਹੈ ਕਿ ਉੱਥੇ ਵਿੱਚ ਵਿਚਾਲੇ ਝੋਲੇ ਪਹੁੰਚ ਜਾਂਦੇ?
ਝੋਲ ਹੋ ਸਕਦਾ ਜੀ, ਉਹ ਪਹੁੰਚਦੇ ਹੁਣ ਆਪਾਂ ਨੂੰ ਨਹੀਂ ਪਤਾ, ਪਰ ਜਿਹੜਾ ਬੰਦਾ ਲਿਖਤੀ ਪੇਪਰ 'ਚ ਟੌਪ ਕਰ ਰਿਹਾ ਤੇ ਉਹ ਲਿਸਟ 'ਚ ਬਾਅਦ 'ਚ ਨਹੀਂ ਆਉਂਦਾ ਸੀ, ਤੇ ਤਾਂ ਵੱਡੀ ਗੱਲ ਹੋ ਗਈ ਜੀ। ਤਾਂ ਕਰਕੇ ਜੀ ਮੈਂ ਹੁਣ ਮੈਂ ਲਿਖਤੀ ਪੇਪਰ ਸੀ, ਮੇਰਾ ਕੋਈ ਇੰਟਰਵਿਊ ਨਹੀਂ ਸੀ। ਮਾਨ ਕਿਸੇ ਵੀ ਸਰਕਾਰ ਨੇ ਇਹ ਉਪਰਾਲਾ, ਕਿਸੇ ਸਾਰੀ ਇੰਡੀਆ ਦੀ ਸਰਕਾਰ 'ਚ ਕਿਸੇ ਨੇ ਇਹ ਉਪਰਾਲਾ ਨਹੀਂ ਕੀਤਾ ਕਿ ਇੰਟਰਵਿਊ ਬੰਦ ਕੀਤਾ ਜਾਵੇ। ਇਸ ਗਰੁੱਪ ਬੀ ਦੀ ਪੋਸਟ ਹੈ ਤੇ ਇਹਦੇ ਵਿੱਚ ਬੰਦ ਕਰਨਾ ਬਣਦਾ ਵੀ ਸੀਗਾ ਜੀ। ਹੁਣ ਕੈਪੇਬਿਲਿਟੀ ਦੇ ਆਧਾਰ ਤੇ ਸਾਨੂੰ ਨੌਕਰੀਆਂ ਸਾਰਿਆਂ ਨੂੰ ਮਿਲੀਆਂ ਜੀ।
ਅੱਛਾ, ਫੈਮਿਲੀ ਚੋਂ ਆਇਆ ਕੋਈ ਨਾਲ?
ਨਹੀਂ ਜੀ, ਮੈਂ ਇਕੱਲਾ ਹੀ ਆਇਆ ਜੀ ਅੱਜ।
ਅੱਛਾ, ਫੈਮਿਲੀ ਨੂੰ ਪਤਾ ਕਿ ਮੁੰਡੇ ਨੂੰ ਮਿਲ ਹੀ ਜਾਣਾ ਨੌਕਰੀ।
ਹਾਂਜੀ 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 ਸਰ।
ਫੈਮਿਲੀ ਦੀ ਕਿਵੇਂ ਦੀ ਸਟਰਗਲ ਰਹਿੰਦੀ ਹੈ? ਕਿਉਂਕਿ ਬੱਚੇ ਦੇ ਨਾਲ ਫੈਮਿਲੀ ਦੀ ਬਹੁਤ ਜ਼ਿਆਦਾ ਸਟਰਗਲ ਹੁੰਦੀ ਹੈ, ਮਾਪਿਆਂ ਨੂੰ ਬੜਾ ਫਿਕਰ ਹੁੰਦਾ ਕਿ ਸਾਡਾ ਪੁੱਤਰ ਪੜ੍ਹਦਾ ਤਾਂ ਪਿਆ, ਪਤਾ ਨਹੀਂ ਜ਼ਿੰਦਗੀ 'ਚ ਕੁਝ ਬਣੇਗਾ ਜਾਂ ਨਹੀਂ ਬਣੇਗਾ। ਡਿਸਕਸ਼ਨਸ ਕੀ ਹੁੰਦੀਆਂ ਸੀ ਘਰ?
ਫੈਮਿਲੀ ਨੇ ਜੀ ਬੜਾ ਸਪੋਰਟ ਕੀਤਾ ਮੈਨੂੰ। ਫੈਮਿਲੀ ਨੇ ਕਿਹਾ ਹੋ ਜਾਊਗਾ, ਮਤਲਬ ਪੰਜ ਸਾਲ ਦੀ ਇੰਨੀ ਮਿਹਨਤ ਤੋਂ ਬਾਅਦ ਜੇ ਨਾ ਪੇਪਰ ਨਿਕਲੇ ਤਾਂ ਐਂ ਲੱਗਦਾ ਜ਼ਿੰਦਗੀ 'ਚ ਹੁਣ ਕੁਛ ਨਹੀਂ ਜੀ। ਜੇ ਸਾਡੇ ਨਾਲ ਦੇ ਪ੍ਰਾਈਵੇਟ ਵਕੀਲ ਸੀਗੇ, ਉਹ ਸਾਡੇ ਨਾਲ ਬੜੇ ਅੱਗੇ ਟੱਪ ਗਏ, ਉਹਨਾਂ ਦਾ ਨਾਮ ਬਣ ਗਿਆ। ਕਹਿੰਦੇ ਹੁੰਦੇ ਨੇ ਜਦੋਂ ਜਦੋਂ ਬਾਲ ਚਿੱਟੇ ਹੁੰਦੇ, ਧੌਲੇ ਹੋ ਗਏ, ਉਦੋਂ ਹੀ ਵਕੀਲ ਦਾ ਕੰਮ ਚੱਲਦਾ। ਹੁਣ ਅਸੀਂ ਨਵੇਂ ਜੇ ਫੀਲਡ 'ਚ ਆਉਂਦੇ ਤਾਂ ਸਾਡਾ ਕੰਮ ਚੱਲਣਾ ਨਹੀਂ ਸੀਗਾ ਜੀ। ਤਾਂ ਮਾਨ ਸਰਕਾਰ ਦੇ ਸਦਕਾ ਸਾਨੂੰ ਦੋ ਇੱਕ ਦੋ ਸਾਲਾਂ ਦੇ ਵਿੱਚ ਦੋ ਨਿਯੁਕਤੀ ਪੱਤਰ ਮਿਲ ਗਏ।
ਕੀਤੀ ਕੋਸ਼ਿਸ਼ ਪਹਿਲਾਂ ਪ੍ਰਾਈਵੇਟ ਕੰਮ ਕਰਨ ਲਈ ਜਾਂ ਕੋਈ?
ਨਹੀਂ ਜੀ, ਮੈਂ ਮੈਂ ਤਿਆਰੀ ਦੇ ਵਿੱਚ ਹੀ ਸੀ ਸ਼ੁਰੂ ਤੋਂ ਹੀ। ਮੈਂ ਮੇਰਾ ਮਨ ਸੀ ਕਿ ਮੈਂ ਜੁਡੀਸ਼ੀਅਲ ਆਫੀਸਰ ਬਣਨਾ।
ਅੱਛਾ, ਪ੍ਰਾਈਵੇਟ ਪ੍ਰੈਕਟਿਸ ਕਰ ਕੀਤੀ ਹੀ ਨਹੀਂ, ਸੋਚਿਆ ਸੀ ਕਿ ਨੌਕਰੀ ਹੀ ਮਿਲ।
ਨਹੀਂ, ਦੋ ਸਾਲ ਦੀ ਕੀਤੀ ਸਟਾਰਟਿੰਗ ਦੋ ਹਜ਼ਾਰ ਉੱਨੀ ਤੋਂ ਬਾਅਦ ਦੋ ਹਜ਼ਾਰ ਇੱਕੀ ਤੱਕ ਦੋ ਸਾਲ ਮੈਂ ਪ੍ਰਾਈਵੇਟ ਪ੍ਰੈਕਟਿਸ ਕੀਤੀ ਹੈ। ਉਹਦੇ ਉਹਦੇ ਦੌਰਾਨ ਮੈਂ ਪੜ੍ਹਦਾ ਵੀ ਰਿਹਾ, ਪਰ ਪਾਰਟ ਟਾਈਮ ਹੀ ਲਾ ਕੇ ਚੱਲੋ, ਕਿਉਂਕਿ ਪੜ੍ਹਾਈ ਦਾ ਇੰਨਾ ਟਾਈਮ ਸੀ, ਸਾਨੂੰ ਅਠਾਰਾਂ ਅਠਾਰਾਂ ਘੰਟੇ ਪੜ੍ਹਨਾ ਪੈਂਦਾ ਸੀ ਸਰ ਇਹਦੇ ਵਾਸਤੇ। ਕਿ ਮੈਨੂੰ ਜੁਡੀਸ਼ਰੀ ਦਾ ਪੇਪਰ ਬਹੁਤ ਟਾਈਮ ਬਾਅਦ ਆਇਆ ਸੀ ਜੀ ਪੇਪਰ, ਮਾਨ ਸਰਕਾਰ ਨੇ ਕੱਢ ਕੇ, ਮਤਲਬ ਸਾਨੂੰ ਏਡੀਏ ਦਾ ਪੇਪਰ ਦੋ ਹਜ਼ਾਰ ਅਠਾਰਾਂ 'ਚ ਆਇਆ ਸੀ ਸਰ ਪਹਿਲਾਂ, ਹੁਣ ਦੋ ਹਜ਼ਾਰ ਤੇਈ ਚੌਵੀ ਚੱਲ ਰਿਹਾ, ਛੇ ਛੇ ਸਾਲ ਬਾਅਦ ਜੇ ਪੋਸਟਾਂ ਆਉਣਗੀਆਂ ਜੀ, ਫਿਰ ਤਾਂ ਮਿਹਨਤ ਬਹੁਤ ਲੱਗਦੀ ਹੈ ਸਰ ਇਹ ਪੋਸਟਾਂ।
ਇਹ ਤੁਹਾਡਾ ਦੂਜਾ ਨਿਯੁਕਤੀ ਪੱਤਰ ਹੈ।
ਦੂਜਾ ਨਿਯੁਕਤੀ ਪੱਤਰ ਹੈ ਸਰ ਇਹ।
ਤੇ ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਔਰ ਸ਼ੁਭ ਕਾਮਨਾਵਾਂ ਤੁਹਾਡੇ ਭਵਿੱਖ ਦੇ ਵਾਸਤੇ। ਤੁਹਾਡੇ ਮਾਪਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਸਾਡੇ ਵੱਲੋਂ। ਤਾਂ ਬਹੁਤ ਸਾਰੇ ਨੌਜਵਾਨ ਨੇ, ਕੁਝ ਹੋਰ ਵੀ ਨੌਜਵਾਨ ਨੇ। ਵੀਰੇ, ਕੀ ਹਾਲ ਚਾਲ ਹੈ? ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਜੀ।
ਕਿੱਥੋਂ ਪਹੁੰਚੇ ਹੋ?
ਮੈਂ ਜੀ ਪਠਾਨਕੋਟ ਤੋਂ ਹਾਂ ਜੀ।
ਪਠਾਨਕੋਟ ਤੋਂ।
ਜੀ
ਕਿਹੜੀ ਜੌਬ ਦੇ, ਕਿਹੜੀ ਪੋਸਟ ਵਾਸਤੇ ਤੁਹਾਨੂੰ?
ਸਰ, ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਦੀ ਪੋਸਟ ਲਈ ਮੈਂ ਸਿਲੈਕਟ ਹੋਇਆ। ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਜੀ, ਏਡੀਏ।
ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ ਮੁਬਾਰਕਾਂ ਵੀਰ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਤੁਹਾਡੀ ਮਿਹਨਤ ਨੂੰ ਸਲਾਮ ਹੈ।
ਧੰਨਵਾਦ ਜੀ ਬਹੁਤ ਬਹੁਤ। ਧੰਨਵਾਦ ਜੀ, ਧੰਨਵਾਦ।
ਸਮਝਾਓ ਕਿ ਕਿੰਨਾ ਕੁ ਮਿਹਨਤ ਕਰਨੀ ਪਈ ਫਿਰ ਇਹਦੇ ਵਾਸਤੇ?
ਸਰ, ਘਾਲਣਾ ਤੇ ਬਹੁਤ ਕਰਨੀ ਪੈਂਦੀ ਹੈ ਜੀ। ਮੈਨੂੰ ਖੁਦ ਨੂੰ ਛੇ ਸਾਲ ਹੋ ਗਏ ਜੀ ਇਸ ਤਿਆਰੀ ਦੇ ਵਿੱਚ, ਤੇ ਮੈਂ ਜੁਡੀਸ਼ਰੀ ਦੀ ਤਿਆਰੀ ਸ਼ੁਰੂ ਕੀਤੀ ਸੀਗੀ ਜੀ, ਤੇ ਮੈਂ ਪੀਸੀਐਸ, ਐਚਸੀਐਸ ਇੰਟਰਵਿਊ ਦੇ ਚੁੱਕਿਆ ਜੀ, ਪਰ ਇਨ ਬਿਟਵੀਨ ਏਡੀ ਦੀ ਪੋਸਟ ਦਾ ਮੈਨੂੰ ਮੌਕਾ ਮਿਲਿਆ ਤੇ ਮੈਂ ਮਿਹਨਤ ਕੀਤੀ ਹੈ ਜੀ, ਇਹ ਵੀ ਕਲੀਅਰ ਹੋਇਆ। ਤੇ ਮੈਂ already assistant legal legal officer ਵੀ ਹੈਗਾ ਜੀ ਪੰਜਾਬ ਪੁਲਿਸ ਦੇ ਵਿੱਚ, ਉਹਦੇ 'ਚ ਵੀ ਮੇਰਾ ਅਵਲ ਰੈਂਕ ਸੀਗਾ ਜੀ, ਤੇ ਇਹਦੇ ਵਿੱਚ ਵੀ ਸਰ ਮੇਰੀ ਸਿਲੈਕਸ਼ਨ ਹੋਈ ਆ। ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਇਹ ਅਵਲ ਰੈਂਕ ਪੜ੍ਹ ਕੇ ਆਇਆ ਕਿ ਕੁਝ ਵਿੱਚ ਵਿਚਾਲੇ ਕੁਝ ਚੱਲਿਆ?
ਸਰ, ਬਹੁਤ ਮਿਹਨਤ ਹੈ, ਪਰ ਮਿਹਨਤ ਦੇ ਪਿੱਛੇ ਕਿਤੇ ਨਾ ਕਿਤੇ ਮਜਬੂਰੀ ਵੀ ਸੀਗੀ, ਕਿਉਂਕਿ ਫਾਦਰ ਸਾਹਿਬ ਜਿਹੜੇ ਸਰਕਾਰੀ ਨੌਕਰੀ ਤੋਂ ਰਿਟਾਇਰ ਹੋ ਗਏ ਸੀਗੇ, ਤੇ ਘਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜੀ, ਪੈਨਸ਼ਨ ਜਿਹੜੀ ਰਹਿ ਜਾਂਦੀ ਆ, ਤੇ ਘਰ ਦੇ ਵਿੱਚ ਇੰਨਾ ਕੋਈ ਪੈਲੀ ਵਗੈਰਾ ਜਾਂ ਕੋਈ ਜ਼ਮੀਨ ਜਾਂ ਪ੍ਰਾਪਰਟੀ ਵੀ ਨਹੀਂ ਹੈ ਕਿ ਜਿਹਦਾ ਉਹਦੇ ਆਸਰੇ ਦੇ ਵਿੱਚ ਰਹਿ ਲੈਂਦੇ। ਤੇ ਉਹ ਇੱਕ ਕਿਤੇ ਨਾ ਕਿਤੇ ਮਿਹਨਤ ਦੇ ਨਾਲ ਇੱਕ ਮਜਬੂਰੀ ਵੀ ਮਿਕਸ ਹੋ ਗਈ, ਜਿਹਦੇ ਕਰਕੇ ਮਿਹਨਤ ਦਾ ਸਤਰ ਹੋਰ ਵੱਧ ਗਿਆ ਜੀ। ਤੇ ਪਰਮਾਤਮਾ ਦੀ ਕਿਰਪਾ ਜੀ, ਅੱਜ ਮੈਨੂੰ ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਦੀ ਜੌਬ ਮਿਲੀ ਹੈ ਜੀ। ਅਸੀਂ ਮਾਂ-ਬਾਪ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਤੇ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਦੋ ਸਾਲਾਂ ਦੇ ਵਿੱਚ ਸਾਨੂੰ ਦੂਜੀ ਨੌਕਰੀ ਮਿਲੀ ਹੈ ਜੀ।
ਤੁਹਾਨੂੰ ਦੂਜੀ ਨੌਕਰੀ ਮਿਲੀ ਹੈ ਜੀ?
ਜੀ।
ਪਹਿਲਾਂ ਕਿਹੜੀ ਮਿਲੀ ਸੀ?
ਅਸਿਸਟੈਂਟ ਲੀਗਲ ਆਫੀਸਰ ਜੀ, ਪੰਜਾਬ ਪੁਲਿਸ ਦੇ ਵਿੱਚ।
ਅੱਛਾ, ਪੰਜਾਬ ਪੁਲਿਸ।
ਹਾਂਜੀ।
ਤੁਹਾਨੂੰ ਵੀ ਦੂਜਾ ਨਿਯੁਕਤੀ ਪੱਤਰ ਮਿਲ ਰਿਹਾ।
ਹਾਂਜੀ ਸਰ, ਮੈਨੂੰ ਦੂਜਾ ਨਿਯੁਕਤੀ ਪੱਤਰ।
ਕਮਾਲ ਦੀ ਗੱਲ ਆ ਵੈਸੇ, ਮਤਲਬ ਕੁਝ ਬਦਲਿਆ ਲੱਗਦਾ?
ਜੀ ਬਿਲਕੁਲ। ਸਰ, ਬਿਲਕੁਲ ਬਦਲਿਆ ਜੀ, ਮੌਕੇ ਮਿਲੇ ਆ ਜੀ, ਮੌਕੇ ਮਿਲੇ ਆ ਤੇ ਅਸੀਂ ਉਹਦਾ ਫਾਇਦਾ ਲਿਆ ਜੀ, ਕਿਉਂਕਿ ਮਿਹਨਤ ਕਰਦੇ ਆ ਰਹੇ ਹਾਂ ਸ਼ੁਰੂ ਤੋਂ। ਜੇ ਮੌਕਾ ਨਾ ਮਿਲਦਾ ਤੇ ਸ਼ਾਇਦ ਅਸੀਂ ਵੀ ਉਹਨਾਂ ਨੌਜਵਾਨਾਂ ਵਾਂਗ ਸਰਕਾਰ ਨੂੰ ਪਿੱਟ ਰਹੇ ਹੁੰਦੇ, ਜਾਂ ਕਿਤੇ ਨਾ ਕਿਤੇ ਅਸੀਂ ਸਿਸਟਮ 'ਚ ਕਮੀਆਂ ਕੱਢਦੇ, ਬਟ ਨਹੀਂ, ਸਿਸਟਮ ਸਾਡਾ ਠੀਕ ਹੈ। ਸਾਨੂੰ ਖੁਦ ਦੇ ਵਿੱਚ ਮਤਲਬ ਕੰਮ ਕਰਨ ਦੀ ਜ਼ਰੂਰਤ ਹੈਗੀ ਆ। ਅਸੀਂ ਖੁਦ ਤੇ ਕੰਮ ਕਰੀਏ, ਅਸੀਂ ਮਿਹਨਤ ਕਰੀਏ। ਸਰਕਾਰ, ਇਹ ਸਰਕਾਰ ਆਪਣਾ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਪਰਿਵਾਰ ਚੋਂ ਆਇਆ ਕੋਈ?
ਨਹੀਂ ਜੀ, ਪਰਿਵਾਰ 'ਚ ਮੌਕਾ ਨਹੀਂ ਮਿਲਿਆ ਜੀ, ਪਰਿਵਾਰ ਘਰੇ ਵੇ ਜੀ।
ਠੀਕ ਹੈ, ਮਤਲਬ ਮ, ਦਹੀਂ ਦੇ ਵਿੱਚ ਖੰਡ ਪਾ ਕੇ ਜ਼ਰੂਰ ਭੇਜਿਆ ਹੋਊਗਾ ਕਿ ਸਾਡਾ ਪੁੱਤ।
ਜੀ ਬਿਲਕੁਲ ਜੀ, ਬਿਲਕੁਲ। ਮਾਂ-ਬਾਪ ਦੇ ਸਵੇਰ ਦੇ ਫੋਨ ਤੇ ਫੋਨ ਆ ਰਹੇ ਆ, ਮੇਰੇ ਵਾਈਫ ਵੀ ਹੈ ਜੀ, ਉਹਨਾਂ ਦੇ ਵੀ ਫੋਨ ਆ ਰਹੇ ਆ, ਸਾਰਿਆਂ ਦੇ ਉਹਨਾਂ ਨੇ ਮੁਬਾਰਕਾਂ ਦਿੱਤੀਆਂ ਜੀ। ਮਾਂ-ਬਾਪ ਲਈ ਤਾਂ ਜੀ ਇੱਕ ਅਨੋਖਾ ਦਿਨ ਹੁੰਦਾ ਜੀ, ਉਹਨਾਂ ਲਈ ਤਾਂ ਜੀ ਬਸ ਇਹ ਹੈ ਕਿ ਬਸ ਇੱਕ ਅਸੀਂ ਮਹਿਸੂਸ ਜੀ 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 ਬਿਲਕੁਲ ਸਰ, ਇਹੀ ਗੱਲ ਹੈ ਜੀ।
ਜਿਵੇਂ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਹੁੰਦੇ ਆ ਕਿ ਜੇ ਪਰਿਵਾਰ ਦਾ ਇੱਕ ਮੈਂਬਰ ਪੜ੍ਹ ਜੇ, ਨੌਕਰੀ ਮਿਲ ਜੇ ਤਾਂ ਪੁਸ਼ਤਾਂ ਸੁਧਰ ਜਾਂਦੀਆਂ।
ਸਾਡਾ ਵੀ ਸੁਪਨਾ ਸੀਗਾ, ਮੇਰੇ ਫਾਦਰ ਸਾਹਿਬ ਦਾ ਸੁਪਨਾ ਸੀਗਾ ਜੀ, ਮੇਰਾ ਬੇਟਾ ਮੇਰੇ ਤੋਂ ਉੱਪਰਲੀ ਪੋਸਟ 'ਚ ਆ ਕੇ ਕੱਲ੍ਹ ਨੂੰ ਨਿਯੁਕਤ ਹੋਏ, ਤੇ ਅੱਜ ਉਹ ਸੁਪਨਾ ਮਾਨ ਸਰਕਾਰ ਦੇ ਇਹਦੇ ਵਿੱਚ ਮੇਰਾ ਪੂਰਾ ਹੋ ਰਿਹਾ ਜੀ, ਤੇ ਬਹੁਤ ਖੁਸ਼ੀ ਹੋ ਰਹੀ ਹੈ ਜੀ।
ਬਹੁਤ ਧੰਨਵਾਦ ਵੀਰੇ, ਸਾਡੇ ਵੱਲੋਂ ਬਹੁਤ ਬਹੁਤ।
thank you ਜੀ, ਧੰਨਵਾਦ ਜੀ, ਧੰਨਵਾਦ।
ਤਾਂ ਨੌਜਵਾਨ ਬੜੇ ਖੁਸ਼ ਨੇ, ਕਹਿੰਦੇ ਕਿ ਦੋ ਦੋ ਮੌਕੇ ਮਿਲੇ ਆ। ਦੋ ਦੋ ਮੌਕਿਆਂ ਦੇ ਵਿੱਚੋਂ ਉਹ ਕਹਿੰਦੇ ਨੇ ਕਿ ਇਹ ਹੁਣ ਸਾਡੀ ਪ੍ਰਾਇੋਰਟੀ ਸੀ ਕਿ ਅਸੀਂ ਕਿੱਥੇ ਜੁਆਇਨ ਕਰਨਾ ਜਾਂ ਕਿਹੜੀ ਜੌਬ ਨੂੰ ਜਿਹੜੀ ਆ ਉਹ ਪ੍ਰਾਇੋਰਟੀ ਦੇਣੀ ਆ। ਤਾਂ ਜੋ ਜਿਹੜੇ ਹੈ ਉਹ ਵੱਖ-ਵੱਖ ਨਿਯੁਕਤੀ ਪੱਤਰ ਲੈਣ ਦੇ ਪਹੁੰਚੇ, ਉਹ ਸਰਕਾਰ ਦਾ ਧੰਨਵਾਦ ਕੀਤਾ ਜਾ ਰਿਹਾ।